ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ ਪੰਜ ਦਿਨਾਂ ਦੀ, ਯਾਨੀ ਕਿ ਅੱਜ ਵੀਹ ਤੋਂ ਲੈ ਕੇ ਪੱਚੀ ਦਸੰਬਰ ਤੱਕ ਮੌਸਮ ਪੰਜਾਬ ਦਾ, ਹਰਿਆਣਾ ਦਾ, ਰਾਜਸਥਾਨ ਦਾ ਕਿਵੇਂ ਦਾ ਰਹਿ ਸਕਦਾ ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ ਜੀ। ਵੀਹ ਦਸੰਬਰ ਦਾ ਅੱਜ ਦਿਨ ਹੈ ਤੇ ਸਵੇਰ ਦੇ ਲਗਭਗ ਸਾਢੇ ਨੌ ਵੱਜਣ ਜਾ ਰਹੇ ਨੇ। ਜੇਕਰ ਗੱਲ ਪੰਜਾਬ ਦੀ ਕਰੀਏ, ਰਾਜਸਥਾਨ ਦੀ ਕਰੀਏ ਤੇ ਕੁਝ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਹੈ ਉਹ ਜ਼ਮੀਨੀ ਲੈਵਲ 'ਤੇ ਅੱਜ ਬਣੀ ਹੋਈ ਹੈ। ਹਾਲਾਂਕਿ ਕੋਈ ਬਹੁਤੇ ਵੱਡੇ ਖੇਤਰਾਂ ਦੇ ਵਿੱਚ ਨਹੀਂ ਹੈ, ਕੁਝ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਅੱਜ ਤੜਕੇ ਸਵੇਰ ਤੋਂ ਜਿਹੜੀ ਹੈ ਬਣੀ ਹੋਈ ਹੈ। ਜਿਵੇਂ ਜਿਵੇਂ ਦਿਨ ਚੜ੍ਹੇਗਾ ਜੀ, ਇੱਥੇ ਵੀ ਧੁੰਦ ਜਿਹੜੀ ਹੈ ਸਾਫ਼ ਹੋ ਜਾਏਗੀ। ਸੀਤ ਲਹਿਰ ਜਾਰੀ ਹੈ ਜੀ, ਠੰਡ ਦਾ ਕਹਿਰ ਜਾਰੀ ਹੈ। ਆਉਂਦੇ ਦਿਨਾਂ ਦੇ ਲਈ ਮੌਸਮ ਵਿਭਾਗ ਨੇ ਅਲਰਟ ਜਿਹੜੇ ਆ ਜਾਰੀ ਕੀਤੇ ਨੇ। ਅਗਲੇ ਚਾਰ ਪੰਜ ਦਿਨ ਚ ਲੈ ਕੇ ਜੇਕਰ ਲਾ ਕੇ ਚੱਲੀਏ ਤੇ ਤੇਈ ਚੌਵੀ ਤਰੀਕ ਤੱਕ ਮੌਸਮ ਵਿਭਾਗ ਨੇ ਕੋਲਡ ਵੇਵ ਨੂੰ ਲੈ ਕੇ, ਯਾਨੀ ਕਿ ਸੀਤ ਲਹਿਰ ਦੇ ਅਲਰਟ ਆ ਜਿਹੜੇ ਜਾਰੀ ਕਰ ਦਿੱਤੇ ਨੇ। ਤੇ ਇੱਕ ਸਿਸਟਮ ਲੱਗਣਾ ਜੀ, ਇਹਦੀ ਜਾਣਕਾਰੀ ਅਸੀਂ ਤੁਹਾਨੂੰ ਪਹਿਲਾਂ ਵੀ ਦੇ ਚੁੱਕੇ ਹਾਂ ਕਿ ਇਹ ਜਿਹੜਾ ਸਿਸਟਮ ਹੋਏਗਾ ਇਹ ਬਾਈ, ਤੇਈ, ਚੌਵੀ ਇਹਨਾਂ ਤਿੰਨ ਦਿਨਾਂ ਦੇ ਦਰਮਿਆਨ ਲੱਗਣਾ ਜੀ। ਹਲਕਾ ਸਿਸਟਮ ਹੈ, ਵੱਡਾ ਜਿਹੜਾ ਪ੍ਰਭਾਵਿਤ ਕਰੇਗਾ ਇੱਦਾਂ ਦਾ ਸਿਸਟਮ ਨਹੀਂ ਹੈ। ਤੇ ਇਹ ਸਿਸਟਮ ਹਲਕੀ ਬਰਫ਼ਬਾਰੀ ਪਹਾੜਾਂ ਦੇ ਵਿੱਚ ਦੇ ਸਕਦਾ। ਤੇ ਇਸ ਤੋਂ ਬਾਅਦ ਜਿਹੜੇ ਪੰਜਾਬ ਦੇ ਹਰਿਆਣਾ, ਯਾਨੀ ਕਿ ਜਿਹੜੇ ਮੈਦਾਨੀ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਛਰਾਟੇ ਦੇ ਆਸਾਰ ਰਹਿਣਗੇ। ਖਾਸ ਕਰ ਪੰਜਾਬ ਦੇ ਕਹਿ ਲਈਏ ਕਿ ਤੀਹ ਚਾਲੀ ਪਰਸੈਂਟ ਖੇਤਰ ਹੋ ਸਕਦੇ ਨੇ ਮਾਝੇ ਦੁਆਬੇ ਦੇ ਜਾਂ ਫਿਰ ਕੇਂਦਰੀ ਮਾਲਵੇ ਦੇ, ਜਿੱਥੇ ਹਲਕੀ ਕਿਣਮਿਣ ਹੋ ਸਕਦੀ ਹੈ ਜਾਂ ਫਿਰ ਕੁਝ ਖੇਤਰਾਂ ਦੇ ਵਿੱਚ ਕਹਿ ਸਕਦੇ ਹਾਂ ਦਰਮਿਆਨਾ ਜਾਂ ਮੀਂਹ ਲੱਗ ਸਕਦਾ ਪੰਜ ਦਸ ਮਿੰਟ ਵਾਲਾ। ਤੇ ਇਹ ਸਿਸਟਮ ਇੰਨਾ ਕੁ ਪ੍ਰਭਾਵਿਤ ਕਰੇਗਾ ਤੇ ਇਸ ਤੋਂ ਬਾਅਦ ਜਦੋਂ ਇਹ ਸਿਸਟਮ ਲੰਘ ਜਾਏਗਾ ਤੇ ਬੈਕ ਟੂ ਬੈਕ ਇੱਕ ਤਗੜਾ ਸਿਸਟਮ ਆਉਣਾ ਜੀ ਅਠਾਈ, ਉਨੱਤੀ, ਤੀਹ ਨੂੰ, ਤੇ ਇਹ ਸਿਸਟਮ ਵੱਡੇ ਲੈਵਲ 'ਤੇ ਪ੍ਰਭਾਵਿਤ ਕਰ ਸਕਦਾ। ਫਿਲਹਾਲ ਲਾਗੇ ਜਾ ਕੇ ਇਹਦੀ ਸਟੀਕ ਅਪਡੇਟ ਹੈ ਜਿਹੜੀ ਸਟੀਕ ਅਨੁਮਾਨ ਹੈ ਉਹ ਤੁਹਾਨੂੰ ਦੱਸਾਂਗੇ। ਫਿਲਹਾਲ ਜਿਹੜਾ ਹੁਣ ਸਿਸਟਮ ਲੱਗਣਾ ਜੀ ਉਹ ਬਾਈ, ਤੇਈ, ਚੌਵੀ ਨੂੰ ਲੱਗਣਾ ਤੇ ਇਹਨਾਂ ਤਿੰਨ ਦਿਨਾਂ ਦੇ ਦਰਮਿਆਨ ਹਲਕੇ ਛਰਾਟੇ ਦੀ ਉਮੀਦ ਹੈ। ਪੱਛੋਂ ਚੱਲਦੇ ਰਹਿਣੇ ਆ ਜੀ ਹਲਕੀ ਰਫ਼ਤਾਰ ਦੇ ਨਾਲ, ਤੇ ਜਦੋਂ ਇਹ ਬਰਫ਼ਬਾਰੀ ਦੇਵੇਗਾ ਸਿਸਟਮ ਪਹਾੜਾਂ ਦੇ ਵਿੱਚ ਤੇ ਠੰਡੀਆਂ ਹਵਾਵਾਂ ਕੂਚ ਕਰਨਗੀਆਂ ਮੈਦਾਨੀ ਖੇਤਰਾਂ ਵੱਲ ਤੇ ਠੰਡ ਜਿਹੜੀ ਆ ਫਿਰ ਤੋਂ ਜ਼ੋਰ ਫੜੇਗੀ। ਆਉਂਦੇ ਦਿਨਾਂ ਦੇ ਲਈ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਠੰਡ ਤੋਂ ਕੋਈ ਰਾਹਤ ਨਹੀਂ ਹੈ, ਸੀਤ ਲਹਿਰ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ ਤੇ ਪੱਚੀ ਤਰੀਕ ਤੱਕ ਦੀ ਅਪਡੇਟ ਤੁਹਾਨੂੰ ਦੇ ਰਿਹਾ। ਬਾਕੀ ਜਿਹੜਾ ਦੂਜਾ ਸਿਸਟਮ ਲੱਗੇਗਾ ਉਹਦੀ ਅਪਡੇਟ ਤੁਹਾਨੂੰ ਮੌਕੇ 'ਤੇ ਦਿੱਤੀ ਜਾਏਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।